ਅਜਿਹੀਆਂ ਨਿਸ਼ਾਨੀਆਂ ਵਾਲੀਆਂ ਔਰਤਾਂ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਅੱਜ ਆਪਾਂ ਇਸ ਵਿੱਚ ਗੱਲ ਕਰਾਂਗੇ। ਦੋਸਤੋ, ਅੱਜ ਅਸੀਂ ਤੁਹਾਨੂੰ ਸਮੁੰਦਰ ਸ਼ਾਸਤਰ ਦੇ ਅਨੁਸਾਰ ਉਹਨਾਂ ਦੇ ਸਰੀਰ ਦੀਆਂ ਵਿਸ਼ੇਸ਼ਤਾਵਾਂ ਦੇ ਆਧਾਰ ਤੇ ਕਿਸਮਤ ਵਾਲੀਆਂ ਔਰਤਾਂ ਦੇ ਭਵਿੱਖ ਅਤੇ ਸ਼ਖਸੀਅਤ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਦੋਸਤੋ, ਭਾਰਤੀ ਸੰਸਕ੍ਰਿਤੀ ਵਿੱਚ ਸ਼ੁਭ, ਅਸ਼ੁਭ ਅਤੇ ਸ਼ਗਨ ਵਰਗੀਆਂ ਚੀਜ਼ਾਂ ਨੂੰ ਬਹੁਤ ਮਹੱਤਵ ਦਿੱਤਾ ਗਿਆ ਹੈ। ਜੋਤਿਸ਼ ਵਿਗਿਆਨ ਇੰਨਾ ਵਿਗਿਆਨਵਾਨ ਹੈ ਕਿ ਹਰ ਚੀਜ਼ ਦੇ ਪਿੱਛੇ ਛੁਪਿਆ ਅਰਥ ਇਸ ਵਿੱਚ ਵਿਸਥਾਰ ਨਾਲ ਦੱਸਿਆ ਗਿਆ ਹੈ।
ਇੰਨਾ ਗਿਆਨਵਾਨ ਹੈ ਕਿ ਹਰ ਚੀਜ਼ ਦੇ
ਸਾਡੇ ਆਲੇ ਦੁਆਲੇ ਜੋ ਵੀ ਵਾਪਰਦਾ ਹੈ, ਉਹ ਯਕੀਨੀ ਤੌਰ ਤੇ ਅਤੇ ਸਾਡੇ ਨੇੜਲੇ ਭਵਿੱਖ ਨਾਲ ਸੰਬੰਧਿਤ ਹੈ।
ਵਿਸਥਾਰ ਨਾਲ ਦੱਸਿਆ ਗਿਆ ਹੈ। ਸਾਡੇ ਆਲੇ ਦੁਆਲੇ ਜੋ ਵੀ ਵਾਪਰਦਾ ਹੈ, ਉਹ ਯਕੀਨੀ ਤੌਰ 'ਤੇ ਸਾਡੇ ਨੇੜਲੇ ਭਵਿੱਖ ਨਾਲ ਸੰਬੰਧਿਤ ਹੈ।
ਸਾਡੇ ਸਰੀਰ ਦੇ ਕੁਝ ਚਿੰਨ੍ਹ ਜਾਂ ਮੋਲਸ ਜਾਂ ਸਾਡੇ ਸਰੀਰ ਦੀ ਬਣਤਰ ਦੇ ਵੀ ਕੁਝ ਲੁਕਵੇਂ ਅਰਥ ਹੁੰਦੇ ਹਨ।
ਸਾਡੇ ਸਰੀਰ ਦੇ ਚਿੰਨ੍ਹ ਜਾਂ ਮੌਲਸ ਜਾਂ ਸਾਡੇ ਸਰੀਰ ਦੀ ਬਣਤਰ।
ਪਰਮਾਤਮਾ ਨੇ ਹਰ ਮਨੁੱਖ ਦੇ ਸਰੀਰ ਨੂੰ ਵੱਖੋ ਵੱਖ ਢੰਗ ਨਾਲ ਤਿਆਰ ਕੀਤਾ ਹੈ ਤੇ ਅੱਜ ਆਪਾਂ ਉਸ ਚੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ। ਦਿੱਖ, ਸੁਭਾਅ, ਸੋਚਣ ਦੀ ਸ਼ੈਲੀ, ਹਾਲਾਤ ਆਦਿ ਸਭ ਇੱਕ ਦੂਜੇ ਦੇ ਵੱਖਰੇ। ਸਮੁੰਦਰ ਸ਼ਾਸਤਰ ਸਾਡੀ ਵੈਦਿਕ ਸੰਸਕ੍ਰਿਤੀ ਦਾ ਇੱਕ ਹਿੱਸਾ ਹੈ, ਜਿਸ ਵਿੱਚ ਅਸੀਂ ਆਪਣੇ ਸਰੀਰ ਦੇ ਬਣੇ ਇਹਨਾਂ ਸਾਰੇ ਨਿਸ਼ਾਨਾਂ ਅਤੇ ਸਰੀਰ ਦੇ ਵੱਖ-ਵੱਖ ਅੰਗਾਂ ਦੀ ਬਣਤਰ ਦਾ ਅਧਿਐਨ ਕਰਕੇ ਮਨੁੱਖ ਭੂਤਕਾਲ, ਭਵਿੱਖ ਅਤੇ ਵਰਤਮਾਨ ਦੱਸਿਆ ਗਿਆ ਹੈ। ਸਾਡੇ ਸਰੀਰ ਦੇ ਸਾਰੇ ਨਿਸ਼ਾਨ ਜਾਂ ਵੱਖ-ਵੱਖ ਚੀਜ਼ਾਂ ਸਾਨੂੰ ਬਹੁਤ ਕੁਝ ਦੱਸਦੀਆਂ ਹਨ। ਆਓ ਅੱਜ ਅਸੀਂ ਤੁਹਾਨੂੰ ਖੁਸ਼ਕਿਸਮਤ ਔਰਤਾਂ ਦੇ ਕੁਝ ਅਜਿਹੇ ਖੁਸ਼ਕਿਸਮਤ ਚਿੰਨ੍ਹ ਅਤੇ ਸਰੀਰ ਦੇ ਅੰਗ ਬਾਰੇ ਦੱਸਦੇ ਹਾਂ, ਜਿਨ੍ਹਾਂ ਦਾ ਸਿੱਧਾ ਅਸਰ ਉਹਨਾਂ ਦੇ ਜੀਵਨ ਤੇ ਪੈਂਦਾ ਹੈ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਤੁਹਾਨੂੰ ਦੱਸਣਾ ਕਿ ਕਿੱਦਣ ਕਿਹੜੀਆਂ ਔਰਤਾਂ ਕਿੱਦਾਂ ਦੀਆਂ ਹੁੰਦੀਆਂ ਹਨ। ਨੰਬਰ ਵਨ, ਜਿਨ੍ਹਾਂ ਕੁੜੀਆਂ ਦਾ ਚਿਹਰਾ ਉਹਨਾਂ ਦੇ ਪਿਤਾ ਦੇ ਚਿਹਰੇ ਨਾਲ ਮਿਲਦਾ ਜੁਲਦਾ ਹੈ, ਉਹ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਜਿਨ੍ਹਾਂ ਔਰਤਾਂ ਦੀ ਨਾਭੀ ਵੱਡੀ ਅਤੇ ਡੂੰਘੀ ਹੁੰਦੀ ਹੈ, ਉਹਨਾਂ ਦਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਔਰਤ ਦੀ ਨਾਭੀ ਵੱਡੀ, ਡੂੰਘੀ ਅਤੇ ਸੱਜੇ ਪਾਸੇ ਝੁਕੀ ਹੋਈ ਹੈ, ਤਾਂ ਅਜਿਹੀਆਂ ਔਰਤਾਂ ਨੂੰ ਧਨ, ਸੁੱਖ ਅਤੇ ਸੰਤਾਨ ਦੀ ਬਖਸ਼ਿਸ਼ ਹੁੰਦੀ ਹੈ ਅਤੇ ਸੁੱਖ ਸੰਪਤੀ ਪੈਰ ਚੁੰਮਦੀ ਹੈ। ਜਿਨ੍ਹਾਂ ਕੁੜੀਆਂ ਦੇ ਪੱਟ ਅਤੇ ਮਾਸ ਪੇਸ਼ੀਆਂ ਮਜ਼ਬੂਤ ਹੁੰਦੀਆਂ ਹਨ, ਉਹ ਸ਼ਾਨਦਾਰ ਹੁੰਦੀਆਂ ਹਨ। ਇਹਨਾਂ ਦੀ ਬਦੌਲਤ ਪਤੀ ਨੂੰ ਘਰ ਅਤੇ ਵਾਹਨ ਆਦਿ ਦੇ ਸੁੱਖ ਵਧੀਆ ਤਰੀਕੇ ਨਾਲ ਮਿਲਦਾ ਹੈ। ਨੰਬਰ ਚਾਰ, ਆਪਾਂ ਨੰਬਰ ਚਾਰ ਬਾਰੇ ਗੱਲ ਕਰਨ ਜਾ ਰਹੇ ਹਾਂ। ਤਿੰਨ ਆਪਾਂ ਇਸ ਵੀਡੀਓ ਇਹਦੇ ਵਿੱਚ ਕੰਪਲੀਟ ਕਰ ਲਏ ਹਾਂ। ਜਿਸ ਔਰਤ ਦਾ ਸਰੀਰ ਹਾਥੀ ਵਾਂਗ ਅੱਗੇ ਵਧਿਆ ਹੋਇਆ, ਉਸ ਭਾਗਾਂ ਵਾਲੀ ਔਰਤ ਹੈ। ਇਸ ਪਤੀ ਇਹ ਪਤੀ ਲਈ ਬਹੁਤ ਖੁਸ਼ਕਿਸਮਤ ਸਾਬਤ ਹੁੰਦੀ ਹੈ। ਜਿਨ੍ਹਾਂ ਔਰਤਾਂ ਦੀ ਨਾਭੀ ਦੇ ਆਲੇ ਦੁਆਲੇ ਜਾਂ ਬਿਲਕੁਲ ਹੇਠਾਂ ਤਿਲ ਜਾਂ ਵਾਲਟ ਹੁੰਦਾ ਹੈ, ਉਹਨਾਂ ਦਾ ਪਰਿਵਾਰ ਲਈ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਜੇਕਰ ਤੁਸੀਂ ਕਿਸੇ ਲੜਕੀ ਨੂੰ ਦੇਖਣ ਜਾਂਦੇ ਹੋ, ਇਸ ਗੱਲ ਦਾ ਧਿਆਨ
ਰੱਖਣਾ ਚਾਹੀਦਾ ਹੈ ਕਿ ਜੇਕਰ ਉਸਦੇ ਪੈਰ ਦਾ ਛੋਟਾ ਅੰਗੂਠਾ ਜ਼ਮੀਨ ਨੂੰ ਛੂੰਹਦਾ ਹੈ ਤਾਂ ਅਜਿਹੀ ਔਰਤ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜਿਸ ਔਰਤ ਦੇ ਦੰਦ ਲੰਬੇ ਹੁੰਦੇ ਹਨ, ਅਜਿਹੇ ਲੰਬੇ ਦੰਦਾਂ ਵਾਲੀਆਂ ਔਰਤਾਂ ਨੂੰ ਕਦੇ ਵੀ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ
ਪੈਂਦਾ। ਠੀਕ ਹੈ, ਇਹ ਆਪਣੇ ਸੱਤ ਪੁਆਇੰਟ ਕਲੀਅਰ ਹੋ ਗਏ। ਹੁਣ ਆਪਾਂ ਅੱਠਵੇਂ ਪੁਆਇੰਟ ਦੀ ਗੱਲ ਕਰਨ ਜਾ ਰਹੇ ਹਾਂ। ਠੀਕ ਹੈ, ਤੇ ਤੁਸੀਂ ਇਹਨਾਂ ਵਿੱਚੋਂ ਦੱਸੋ ਕਿ ਤੁਹਾਨੂੰ ਕਿਹੜੇ ਪੁਆਇੰਟ ਤੁਹਾਡੇ ਵਿੱਚ ਹੈਗੇ। ਜਿਨ੍ਹਾਂ ਕੁੜੀਆਂ ਦੇ ਪੈਰਾਂ ਦੇ ਸ਼ੰਖ, ਕਮਲ ਜਾਂ ਚੱਕਰ ਦਾ ਚਿੰਨ੍ਹ ਹੁੰਦਾ ਹੈ, ਉਹਨਾਂ ਦੇ ਬਹੁਤ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਅਜਿਹੀਆਂ ਕੁੜੀਆਂ ਜ਼ਿੰਦਗੀ ਵਿੱਚ ਤਰੱਕੀ ਕਰਦੀਆਂ ਹਨ। ਲੰਬੇ ਵਾਲ ਰੱਖਣ ਵਾਲੀਆਂ ਔਰਤਾਂ ਨੂੰ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਅਜਿਹੀਆਂ ਔਰਤਾਂ ਆਪਣੀ ਕਿਸਮਤ ਤੋਂ ਸਾਰੀਆਂ ਖੁਸ਼ੀਆਂ ਅਤੇ ਖੁਸ਼ੀਆਂ ਮਿਲਦੀਆਂ ਹਨ। ਜਿਨ੍ਹਾਂ ਲੜਕੀਆਂ ਦੀਆਂ ਅੱਖਾਂ ਕਮਲ ਦੀਆਂ ਪੰਖੜੀਆਂ ਵਰਗੀਆਂ ਹੁੰਦੀਆਂ ਹਨ, ਉਹਨਾਂ ਦੇ ਵਿਚਕਾਰ ਦੀ ਜਗ੍ਹਾ ਦੁੱਧ ਵਰਗੀ ਚਿੱਟੀ ਹੁੰਦੀ ਹੈ, ਉਹ ਲੜਕੀਆਂ ਆਪਣੇ ਪਤੀ ਲਈ ਖੁਸ਼ਕਿਸਮਤ ਹੁੰਦੀਆਂ ਹਨ। ਠੀਕ ਹੈ, ਆਪਣੇ ਦਸ ਪੁਆਇੰਟ, ਇਹ ਪੱਚੀ ਪੁਆਇੰਟ ਹਨ ਟੋਟਲ। ਤੇ ਅੱਗੇ ਆਪਾਂ ਗਿਆਰ੍ਹਵੇਂ ਪੁਆਇੰਟ, ਗਿਆਰਾਂ ਪੁਆਇੰਟ ਦੀ ਗੱਲ ਕਰਦੇ ਹਾਂ। ਜਿਹੜੀਆਂ ਕੁੜੀਆਂ
ਦੇ ਮੱਥੇ ਚਪਟਾ ਹੁੰਦਾ ਹੈ ਅਤੇ ਜਿਸ ਥਾਂ 'ਤੇ ਸੰਧੂਰ ਲਗਾਇਆ ਜਾਂਦਾ ਹੈ ਉਹ ਥੋੜ੍ਹੀ ਉੱਚੀ ਹੁੰਦੀ ਹੈ, ਉਹ ਕਿਸਮਤ ਵਾਲੀਆਂ ਹੁੰਦੀਆਂ ਹਨ। ਉਹਨਾਂ ਦਾ ਵਿਆਹੁਤਾ ਜੀਵਨ ਲੰਬਾ ਹੈ। ਜੇਕਰ ਲੜਕੀ ਦੇ ਵਾਲ ਪੋਪੜ ਦੀ ਤਰ੍ਹਾਂ ਕਾਲੇ ਅਤੇ ਬੱਦਲ ਹਨ ਅਤੇ ਛੱਪੜ ਵਾਂਗ ਝੁਕੇ ਹੋਏ ਹਨ, ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਜਿਨ੍ਹਾਂ ਔਰਤਾਂ ਦੇ ਕੰਨ ਲੰਬੇ, ਉੱਚੇ, ਚੌੜੇ ਅਤੇ ਹੇਠਾਂ ਵੱਲ ਨੁਕੀਲੇ ਹੁੰਦੇ ਹਨ, ਅਜਿਹੀਆਂ ਔਰਤਾਂ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਇਹਨਾਂ ਦੀ ਉਮਰ ਕਾਫੀ ਲੰਬੀ ਹੁੰਦੀ ਹੈ। ਜਿਸ ਔਰਤ ਦੀ ਗਰਦਨ ਲੰਮੀ ਹੁੰਦੀ ਹੈ, ਉਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਕਈਆਂ ਦੀ ਗਰਦਨ ਕਿੰਨੀ ਲੰਬੀ ਹੁੰਦੀ ਹੈ। ਜੇ ਤੁਹਾਡੀ ਗਰਦਨ ਚਾਰ ਉਂਗਲਾਂ ਤੋਂ ਵੱਧ ਹੈ ਤਾਂ ਤੁਸੀਂ ਇਹਨੂੰ ਸ਼ੁਭ ਕਹਿ ਸਕਦੇ ਹੋ। ਠੀਕ ਹੈ, ਚਾਰ ਉਂਗਲਾਂ ਜਾਂ ਚਾਰ ਤੋਂ ਉਂਗਲਾਂ ਤੋਂ ਲੰਬੀ ਹੈ, ਖੜ੍ਹੀਆਂ ਕਰਕੇ ਚਾਰ ਉਂਗਲਾਂ ਤੇ। ਠੀਕ ਹੈ, ਸ਼ਾਸਤਰ ਅਨੁਸਾਰ ਜਿਨ੍ਹਾਂ ਕੁੜੀਆਂ ਦੀ ਗਰਦਨ ਲੰਮੀ ਹੁੰਦੀ ਹੈ, ਉਹ ਧਨਵਾਨ ਹੁੰਦੀਆਂ ਹਨ। ਉਸ ਦੇ ਪਤੀ ਨੂੰ ਕਦੇ ਵੀ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਇੱਕ ਔਰਤ ਜਿਸ ਦੀ ਅੱਡੀ ਗੋਲ ਅਤੇ ਨਰਮ ਹੁੰਦੀ ਹੈ, ਉਹ ਸਾਰੀ ਉਮਰ ਆਰਾਮ ਅਤੇ ਐਸ਼ੋ ਆਰਾਮ ਦਾ ਆਨੰਦ ਮਾਣਦੀ ਹੈ। ਇਸ ਗੁਣ ਕਾਰਨ ਉਹਨਾਂ ਦੇ ਪਰਿਵਾਰ ਵੀ ਕਾਫੀ ਫਾਇਦਾ ਹੁੰਦਾ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਕਾਫੀ ਫਾਇਦਾ ਹੁੰਦਾ। ਜਿਨ੍ਹਾਂ ਔਰਤਾਂ ਦੇ ਪੈਰਾਂ ਦੀ ਉਂਗਲੀ ਉੱਚੀ ਹੁੰਦੀ ਹੈ, ਗੋਲ ਅਤੇ ਲਾਲ ਹੁੰਦੀ ਹੈ, ਉਹ ਪਰਿਵਾਰ ਦੇ ਲਈ ਖੁਸ਼ਕਿਸਮਤ ਸਾਬਤ ਹੁੰਦੀਆਂ ਹਨ। ਜਿਨ੍ਹਾਂ ਔਰਤਾਂ ਦੀ ਅੱਡੀ ਸੰਪਕਾਰ ਵਰਗੀ ਹੁੰਦੀ ਹੈ, ਉਹਨਾਂ ਦੇ ਪੈਰਾਂ 'ਤੇ, ਮਤਲਬ ਕਿ ਉਹਨਾਂ ਦੇ ਜਿਹੜੇ ਪੈਰ ਹੁੰਦੇ ਨੇ, ਉਹਨਾਂ ਦੇ ਪੈਰਾਂ ਦੇ ਉੱਤੇ ਉਹ ਹੁੰਦਾ ਕੀ ਸਿਸਟਮ, ਤਿਕੋਣ ਦਾ ਨਿਸ਼ਾਨ ਹੁੰਦਾ ਹੈ, ਠੀਕ ਹੈ, ਅਤੇ ਉਹ ਵੀ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਤਿਕੋਣ ਦੇ ਚਿੰਨ੍ਹ ਚਤੁਰਾਈ ਦਾ ਸੂਚਕ ਹੁੰਦਾ ਹੈ, ਜੋ ਆਪਣੀ ਬੁੱਧੀ ਅਤੇ ਸਮਝ ਨਾਲ ਪਰਿਵਾਰ ਨੂੰ ਖੁਸ਼ ਕਰਦੀਆਂ ਹਨ। ਜਿਨ੍ਹਾਂ ਔਰਤਾਂ ਦੀਆਂ ਅੱਖਾਂ ਵੱਡੀਆਂ ਹੁੰਦੀਆਂ ਹਨ, ਉਹ ਬਹੁਤ ਦਿਆਲੂ ਸੁਭਾਅ ਦੀਆਂ ਹੁੰਦੀਆਂ ਹਨ। ਉਹਨਾਂ ਦੇ ਅੰਦਰ ਸਦਾ ਹੀ ਦਾਨ ਅਤੇ ਪਰਉਪਕਾਰ ਦੀ ਭਾਵਨਾ ਬਣੀ ਰਹਿੰਦੀ ਹੈ। ਉਹ ਆਪਣੇ ਆਪ ਦੇ ਨਾਲ ਨਾਲ ਆਪਣੇ ਪਰਿਵਾਰ ਦੀ ਵੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ। ਜਿਸ ਘਰ ਦਾ ਵਿਆਹ ਹੁੰਦਾ ਹੈ, ਠੀਕ ਹੈ, ਉੱਥੇ ਪੈਸੇ ਦੀ ਕੋਈ ਸਮੱਸਿਆ ਨਹੀਂ ਹੁੰਦੀ। ਮਤਲਬ ਕਿ ਜਿਸ ਘਰ ਦਾ ਵਿਆਹ ਹੁੰਦਾ ਹੈ ਨਾ, ਕਿ ਜਿੱਥੇ ਔਰਤਾਂ ਹੋਣ, ਉਹਨਾਂ ਦੇ ਪੈਸੇ ਦੀ ਕੋਈ ਵੀ ਸਮੱਸਿਆ ਨਹੀਂ ਆਉਂਦੀ, ਠੀਕ ਹੈ। ਆਪਣੇ ਅਠਾਰਾਂ ਪੁਆਇੰਟ ਕਲੀਅਰ ਹੋ ਗਏ। ਹੁਣ ਆਪਾਂ ਉੱਨੀਵੇਂ ਪੁਆਇੰਟ ਦੀ ਗੱਲ ਕਰਦੇ ਹਾਂ। ਜਿਨ੍ਹਾਂ ਔਰਤਾਂ ਦੇ ਸਰੀਰ ਦੇ ਸੱਜੇ ਪਾਸੇ ਨਾਲੋਂ ਖੱਬੇ ਪਾਸੇ ਜ਼ਿਆਦਾ ਤਿਲ ਹੁੰਦੇ ਹਨ, ਅਜਿਹੀਆਂ ਲੜਕੀਆਂ ਪਰਿਵਾਰ ਲਈ ਬਹੁਤ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਉਹ ਆਪਣੇ ਸਹੁਰੇ ਵੀ ਬਹੁਤ ਖੁਸ਼ਕਿਸਮਤ ਹਨ। ਉਹਨਾਂ ਦੇ ਪਰਿਵਾਰ ਵਿੱਚ ਸੁੱਖ ਸਹੂਲਤਾਂ ਦੀ ਕਦੇ ਕਮੀ ਨਹੀਂ ਆਉਂਦੀ। ਜਿਨ੍ਹਾਂ ਔਰਤਾਂ ਦੀਆਂ ਲੱਤਾਂ ਲੰਬੀਆਂ ਹੁੰਦੀਆਂ ਹਨ, ਉਹਨਾਂ ਦੇ ਵੀ ਲਕਸ਼ਮੀ ਦੇ ਰੂਪ ਮੰਨਿਆ ਜਾਂਦਾ ਹੈ। ਜਿਸ ਵੀ ਘਰ ਵਿੱਚ ਵਿਆਹ ਹੁੰਦਾ ਹੈ, ਉਸ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ। ਜਿਸ ਔਰਤ ਦੇ ਮੱਥੇ ਦੇ ਵਿਚਕਾਰ ਇੱਕ ਤਿਲ ਹੁੰਦਾ ਹੈ, ਉਹ ਵਿਆਹ ਇੱਕ ਬਹੁਤ ਹੀ ਅਮੀਰ ਅਤੇ ਖੁਸ਼ਹਾਲ ਆਦਮੀ ਨਾਲ ਹੁੰਦਾ ਹੈ, ਠੀਕ ਹੈ। ਜਿਨ੍ਹਾਂ ਦੇ ਤਿਲ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਜਿਨ੍ਹਾਂ ਦੀਆਂ ਲੱਤਾਂ ਲੰਮੀਆਂ ਨੇ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਗੇ ਆਪਾਂ ਇੱਕੀ ਤੋਂ ਬਾਈ ਪੁਆਇੰਟ ਵੱਲ ਚੱਲਦੇ ਹਾਂ। ਹੁਣ ਆਪਾਂ ਬਾਈ ਪੁਆਇੰਟ ਦੀ ਗੱਲ ਕਰਦੇ ਹਾਂ, ਕੀ ਹੈ? ਜੇਕਰ ਕੋਈ ਔਰਤ ਤੁਰਦੀ ਹੈ ਤਾਂ ਉਸਦੇ ਕਦਮਾਂ ਤੋਂ ਲਗਾਤਾਰ ਧੂੜ ਉੱਠਦੀ ਰਹਿੰਦੀ ਹੈ। ਅਜਿਹੀ ਔਰਤ ਆਪਣੇ ਪਰਿਵਾਰ ਲਈ ਨਮੋਸ਼ੀ ਦਾ ਕਾਰਨ ਬਣ ਜਾਂਦੀ ਹੈ। ਜਿਨ੍ਹਾਂ ਕੁੜੀਆਂ ਦੀ ਜੀਭ ਲਾਲ ਅਤੇ ਕੋਮਲ ਹੁੰਦੀ ਹੈ, ਅਜਿਹੀਆਂ ਲੜਕੀਆਂ ਜੀਵਨ ਵਿੱਚ ਸੁੱਖ ਪ੍ਰਾਪਤ ਕਰਦੀਆਂ ਹਨ। ਉਹਨਾਂ ਦੀ ਚੰਗੀ ਕਿਸਮਤ ਸਿਰਫ ਉਹਨਾਂ ਤੱਕ ਹੀ ਸੀਮਤ ਨਹੀਂ ਰਹਿੰਦੀ, ਸਗੋਂ ਉਹਨਾਂ ਦੇ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹਰ ਸੁੱਖ ਮਾਣਦੇ ਹਨ। ਜਿਨ੍ਹਾਂ ਕੁੜੀਆਂ ਦੇ ਮੱਥੇ ਬਹੁਤ ਚੌੜਾ ਹੁੰਦਾ ਹੈ, ਉਹਨਾਂ ਦੀ ਕਿਸਮਤ ਬਹੁਤ ਉੱਚੀ ਹੁੰਦੀ ਹੈ। ਜੇਕਰ ਕਿਸੇ ਔਰਤ ਦਾ ਮੱਥਾ ਤਿੰਨ ਉਂਗਲਾਂ ਤੋਂ ਚੌੜਾ ਅਤੇ ਚੰਦਰਮਾ ਵਾਓ ਅਤੇ ਚੰਦਰਮਾ ਜਿਹੜਾ ਮਤਲਬ ਕਿ ਕੁੜੀਆਂ ਦੀਆਂ ਉਂਗਲਾਂ, ਜਿਵੇਂ ਆਪਾਂ ਗਰਦਨ ਦੀਆਂ ਉਂਗਲਾਂ ਦੀ ਗੱਲ ਕੀਤੀ, ਉਸੇ ਤਰ੍ਹਾਂ ਹੀ ਆਪਾਂ ਮੱਥੇ ਦੀਆਂ ਉਂਗਲਾਂ ਮਿਣ ਲਾਂਗੇ ਅਤੇ ਜੇ ਉਹਦੇ ਤੋਂ ਮਤਲਬ ਕਿ ਚੌੜਾ ਅਤੇ ਚੰਦਰਮੇ ਦੇ ਚੰਦਰਮੇ ਦੇ ਮਤਲਬ ਅਨੁਸਾਰ ਆਕਾਰ ਦੇ ਹੋਵੇ ਤਾਂ ਲੜਕੀਆਂ ਦੀ ਖੁਸ਼ੀ ਵੱਧ ਜਾਂਦੀ ਹੈ। ਉਹ ਜਿਸ ਘਰ ਵਿੱਚ ਜਾਂਦੀ ਹੈ, ਉਸ ਵਿੱਚ ਕਦੇ ਵੀ ਪੈਸਾ ਜਾਂ ਭੋਜਨ ਦੀ ਕਮੀ ਨਹੀਂ ਹੁੰਦੀ। ਜਿਨ੍ਹਾਂ ਕੁੜੀਆਂ ਦੀਆਂ ਉਂਗਲਾਂ ਲੰਬੀਆਂ ਹੁੰਦੀਆਂ ਹਨ, ਸੁੰਦਰ ਹੁੰਦੀਆਂ ਹਨ, ਉਹ ਆਪਣੇ ਪਤੀ ਲਈ ਖੁਸ਼ਕਿਸਮਤ ਸਾਬਤ ਹੁੰਦੀਆਂ ਹਨ। ਅਜਿਹੀਆਂ ਕੁੜੀਆਂ ਪਤੀ ਵਿਆਹ ਤੋਂ ਬਾਅਦ ਆਪਣੇ ਰੁਜ਼ਗਾਰ ਵਿੱਚ ਚੰਗੇ ਅਹੁਦਾ ਹਾਸਲ ਕਰ ਲੈਂਦੇ ਹਨ, ਨਾਲ ਹੀ ਨੌਕਰੀ ਅਤੇ ਕਾਰੋਬਾਰ ਵਿੱਚ ਲਗਾਤਾਰ ਤਰੱਕੀ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ।
ਤੇ ਅੱਗੇ ਆਪਾਂ ਕਿਹੜੀ ਚੀਜ਼ ਬਾਰੇ ਲੈ ਕੇ ਆਈਏ, ਉਹ ਜ਼ਰੂਰ ਦੱਸਿਓ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਵੀਡੀਓ ਲਾਸਟ ਤੱਕ।